ਪਿੱਠ ਦਰਦ ਤੇ ਰੀੜ੍ਹ ਦੀ ਹੱਡੀ ਦੇ ਦਰਦ ਦੇ ਵਿੱਚ ਫਰਕ ਹੁੰਦਾ ਹੈ। ਇਹ ਦੋਨੋਂ ਅਲੱਗ-ਅਲੱਗ ਪ੍ਰੋਬਲਮਾਂ ਹੈਗੀਆਂ ਨੇ। ਪਿੱਠ ਦਰਦ ਹੋਰ ਚੀਜ਼ ਆ, ਜਿਹੜਾ ਰੀੜ੍ਹ ਦੀ ਹੱਡੀ ਦਾ ਦਰਦ ਆ ਉਹ ਇੱਕ ਅਲੱਗ ਤਰ੍ਹਾਂ ਦੀ ਪ੍ਰੋਬਲਮ ਆ। ਪਹਿਲੀ ਵਾਰ ਤੁਸੀਂ ਸ਼ਾਇਦ ਕਿਸੇ ਵੀਡੀਓ ਦੇ ਵਿੱਚ ਸੁਣਿਆ ਹੋਊਗਾ, ਪਹਿਲਾਂ ਕਦੇ ਨਹੀਂ ਸੁਣਿਆ ਹੋਣਾ ਕਿ ਇਹ ਦੋਨੋਂ ਅਲੱਗ-ਅਲੱਗ ਚੀਜ਼ ਹੈਗੀਆਂ ਨੇ। ਮੈਂ ਸਮਝਾਉਣ ਦੀ ਕੋਸ਼ਿਸ਼ ਕਰਦਾ ਹਾਂ। ਪਿੱਠ ਦਰਦ ਕੀ ਹੁੰਦਾ ਆ? ਜਿਹੜਾ ਸਾਡੇ ਸਿਰਫ ਕੱਲਾ ਮਸਲ ਪੇਨ ਆ ਸਾਡੇ ਇਸ ਵਾਲੇ ਏਰੀਏ ਤੇ ਪਿੱਛੇ ਪਿੱਠ ਦੇ ਵਿੱਚ, ਉਹਨੂੰ ਅਸੀਂ ਸਿਰਫ ਪਿੱਠ ਦਰਦ ਬੋਲਦੇ ਹਾਂ, ਜਿਹੜਾ ਸਿਰਫ ਕੱਲਾ ਮਸਲ ਕਮਜ਼ੋਰ ਹੋਣ ਦੇ ਨਾਲ ਹੁੰਦਾ ਆ। ਨੈਕਸਟ ਕੀ ਆ ਕਿ ਰੀੜ੍ਹ ਦੀ ਹੱਡੀ ਦਾ ਦਰਦ ਕਿਹੜਾ ਹੁੰਦਾ? ਰੀੜ੍ਹ ਦੀ ਹੱਡੀ ਦਾ ਦਰਦ ਕਿਹੜਾ ਹੁੰਦਾ ਆ? ਜਦੋਂ ਦਰਦ ਸਾਡੀ ਪਿੱਠ 'ਚ ਵੀ ਹੋ ਰਿਹਾ, ਸਾਡੀ ਲੱਤ ਵਿੱਚ ਵੀ ਹੋ ਰਿਹਾ ਤੇ ਸਾਡੇ ਪੱਟ ਵਿੱਚ ਜਾਂ ਪੈਰ ਤੱਕ ਜਿਹੜਾ ਦਰਦ ਹੁੰਦਾ ਆ, ਉਹਨੂੰ ਰੀੜ੍ਹ ਦੀ ਹੱਡੀ ਦਾ ਦਰਦ ਕਿਹਾ ਜਾਂਦਾ ਹੈ। ਜਾਂ ਉੱਥੇ ਇਹ ਰੀੜ੍ਹ ਦੀ ਹੱਡੀ ਦੇ ਦਰਦ ਦੇ ਕਾਰਨ ਕੀ ਹੁੰਦੇ ਆ? ਉਹਦਾ sciatica ਨਰਵ ਦਾ ਸਾਨੂੰ ਕੰਪਰੈਸ਼ਨ ਹੋ ਸਕਦਾ ਜਾਂ ਕਿਸੇ ਤਰ੍ਹਾਂ ਦਾ ਕੋਈ ਵੀ discbulge ਹੋ ਸਕਦਾ ਆ ਜਾਂ ਕੋਈ ਸਾਨੂੰ ਸਪਾਈਨਲ ਸਟੈਨੋਸਿਸ ਹੋ ਸਕਦਾ, ਜਿਹਦੇ ਨਾਲ ਰੀੜ੍ਹ ਦੀ ਹੱਡੀ ਦਾ ਦਰਦ ਹੁੰਦਾ। ਤਾਂ ਹੋਪਫੁਲੀ ਤੁਹਾਨੂੰ ਸਮਝ ਆ ਗਿਆ ਹੋਣਾ ਕਿ ਰੀੜ੍ਹ ਦੀ ਹੱਡੀ ਦਾ ਦਰਦ ਕੀ ਹੁੰਦਾ ਤੇ ਪਿੱਠ ਦਾ ਦਰਦ ਕੀ ਹੁੰਦਾ। ਪਿੱਠ ਦਰਦ ਨੂੰ ਅਸੀਂ ਆਸਾਨ ਤਰੀਕੇ ਦੇ ਨਾਲ ਠੀਕ ਕਰ ਸਕਦੇ ਹਾਂ। ਅਸੀਂ ਜਿਹੜੇ ਸਾਡੇ ਪਿੱਛੇ ਵਾਲੇ ਮਸਲ ਹੈਗੇ, ਉਹਨੂੰ ਸਟਰੋਂਗ ਕਰਨ ਵਾਲੀਆਂ ਐਕਸਰਸਾਈਜ਼ਸ ਕਰਨੀਆਂ ਨੇ, ਆਪਣੀ ਡਾਈਟ ਨੂੰ ਠੀਕ ਕਰਨਾ ਆ। ਹੋਪਫੁਲੀ ਤੁਹਾਨੂੰ ਸਮਝ ਲੱਗ ਗਿਆ ਹੋਣਾ ਕਿ ਦੋਨਾਂ ਵਿੱਚ ਕੀ ਅੰਤਰ ਹੈਗਾ। ਜੇ ਵੀਡੀਓ ਵਧੀਆ ਲੱਗੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ, ਤਾਂ ਜੋ ਅੱਗੇ ਵੀ ਪਤਾ ਲੱਗ ਸਕੇ ਇਹਨਾਂ ਦੋਨੋਂ ਚੀਜ਼ਾਂ ਬਾਰੇ। Thank.